ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਅੱਜ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਲੱਖਾਂ ਰੁਪਇਆਂ ਦੀ ਲਾਗਤ ਦੇ ਨਾਲ ਸੜਕਾਂ ਦੇ ਨੀਂਹ ਪੱਥਰ ਰੱਖੇ ਗਏ। ਇਸ ਮੌਕੇ ਤੇ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਨਾਲ ਨਗਰ ਕੌਂਸਲ ਰਾਜਪੁਰਾ ਦੇ ਈਓ ਅਤੇ ਹੋਰ ਅਫਸਰ ਵੀ ਮੌਜੂਦ ਰਹੇ। ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਇਸ ਮੌਕੇ ਕਿਹਾ ਹੈ ਕਿ ਰਾਜਪੁਰਾ ਸ਼ਹਿਰ ਦੇ ਵਿੱਚ ਵਿਕਾਸ ਕਾਰਜਾਂ ਨੂੰ ਤੇਜ਼ੀ ਦੇ ਨਾਲ ਅੱਗੇ ਵਧਾਇਆ ਜਾ ਰਿਹਾ ਹੈ। ਜਨਤਾ ਨੂੰ ਬਿਹਤਰ ਸਹੂਲਤਾਂ ਦੇਣ ਦੇ ਲਈ ਹਰ ਸੰਭਵ ਕੋਸ਼ਿਸ਼ ਜਾਰੀ ਹੈ। ਵਾਰਡ ਨੰਬਰ 6 ਦੇ ਵਿੱਚ ਕੇਨਰਾ ਬੈਂਕ ਦੇ ਨਾਲ ਵਾਲੀ ਗਲੀ ਦੀ ਖਸਤਾ ਹਾਲਤ ਨੂੰ ਵੇਖਦੇ ਹੋਏ 16,54,000 ਰੁਪਏ ਦੀ ਲਾਗਤ ਦੇ ਨਾਲ ਇੰਟਰਲੌਕ ਨਾਲ ਬਣਨ ਵਾਲੀ ਸੜਕ ਦਾ ਨੀਂਹ ਪੱਥਰ ਰੱਖਿਆ ਗਿਆ। ਇਸੇ ਤਰ੍ਹਾਂ ਵਾਰਡ ਨੰਬਰ 7 ਮਧੂਬਨ ਕਲੋਨੀ ਦੇ ਵਿੱਚ ਮੇਨ ਸੜਕ ਦੀ ਮਾੜੀ ਹਾਲਤ ਨੂੰ ਵੇਖਦੇ ਹੋਏ 16,43,000 ਰੁਪਏ ਦੀ ਲਾਗਤ ਦੇ ਨਾਲ ਸੜਕ ਦੇ ਨਿਰਮਾਣ ਦਾ ਨੀਂਹ ਪੱਥਰ ਰੱਖ ਦਿੱਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਵਾਰਡਾਂ ਦੇ ਵਿੱਚ ਲੋਕਾਂ ਦੀਆਂ ਲੰਬੇ ਸਮੇਂ ਤੋਂ ਲਟਕ ਰਹੀਆਂ ਮੰਗਾਂ ਨੂੰ ਪੂਰਾ ਕੀਤਾ ਜਾ ਰਿਹਾ ਹੈ। ਜਲਦ ਹੀ ਹੋਰ ਵਿਕਾਸੀ ਪ੍ਰੋਜੈਕਟਾਂ ਦੀ ਸ਼ੁਰੂਆਤ ਵੀ ਕੀਤੀ ਜਾਵੇਗੀ।
ਸੋ ਮਧੂਬਨ ਦੇ ਬਾਹਰ ਖੜੇ ਆ ਤੇ 16 ਲੱਖ ਦੇ ਕਰੀਬ ਦਾ ਕੰਮ ਜਿਹੜਾ ਹੈ ਸੜਕ ਦਾ, ਵੱਡੀ ਮੰਗ ਸੀਗੀ ਜਿਹੜੀ ਲੋਕਾਂ ਦੀ। ਕਾਫੀ ਟਾਈਮ ਤੋਂ ਆਪਾਂ ਦੇਖਦੇ ਆ ਰਹੇ ਕਿ ਮਧੂਬਨ ਦੇ ਬਾਹਰ, ਮਧੂਬਨ ਕਲੋਨੀ ਤਾਂ ਅੰਦਰ ਸਵਰਗ ਵਰਗੀ ਹੈ, ਲੇਕਿਨ ਮਧੂਬਨ ਦੇ ਬਾਹਰ ਜਿਹੜਾ ਨਰਕ ਜਿਹੜਾ ਹੈ ਦੇਖਣ ਨੂੰ ਮਿਲਦਾ ਸੀ ਤੇ ਵੱਡੀਆਂ ਗੱਲਾਂ ਹੁੰਦੀਆਂ ਸੀ ਕਿ ਕੋਈ ਆਏਗਾ ਤੇ ਇਹ ਮਧੂਬਨ ਜਿਹੜੇ ਲੋਕ ਰਹਿੰਦੇ ਆ, ਇਹਨਾਂ ਦੀ ਕੋਈ ਸਾਰ ਲੇਗਾ। ਸੋ ਸਾਰ ਲਿੱਤੀ ਹੈ। ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਸਾਡੇ ਨਾਲ ਮੌਜੂਦ ਹੈ ਤੇ ਵੱਡੇ ਕੰਮਾਂ ਦੀ ਸ਼ੁਰੂਆਤ ਕੀਤੀ ਹੈ। ਮਧੂਬਨ ਦੇ ਬਾਹਰ ਖੜੇ ਆ, ਲੋਕ ਵੀ ਖੜੇ ਆ ਤੇ ਮੁਬਾਰਕਾਂ ਵੀ ਦੇ ਰਹੇ ਆ ਮੈਡਮ ਨੂੰ। ਮੈਡਮ, ਕੀ ਕਹਿਣਾ ਚਾਹੋਗੇ? ਅੱਜ ਕਾਫੀ ਪੁਰਾਣਾ ਕੋਹੜ ਮੈਂ ਕਹਾਂਗਾ ਜਿਹੜਾ ਨਿਕਲਣ ਜਾ ਰਿਹਾ।
ਬਿਲਕੁਲ ਸੰਦੀਪ ਜੀ, ਅਸੀਂ ਜਦੋਂ ਵੀ ਆਉਂਦੇ ਸੀ, ਇਹੀ ਲੱਗਦਾ ਸੀ ਕਿ ਮਧੂਬਨ ਕਲੋਨੀ ਤਾਂ ਬਹੁਤ ਵਧੀਆ ਹੈ, ਪਰ ਇਹਦੀਆਂ ਰੋਡਸ ਖਰਾਬ ਨੇ। ਪਹਿਲਾਂ ਅੰਦਰ ਵਾਲੀਆਂ ਰੋਡਸ ਦੀ ਡਿਮਾਂਡ ਆਈ ਸੀ, ਉਹ ਵੀ ਕਰਵਾਈਆਂ ਗਈਆਂ। ਫਿਰ ਜਦੋਂ ਅਸੀਂ ਅੰਦਰ ਵਾਲੀ ਰੋਡ ਕਰਵਾਉਣ ਆਏ ਸੀ ਤਾਂ ਉਦੋਂ ਕਿਹਾ ਗਿਆ ਸੀ ਕਿ ਇਹ ਰੋਡ ਵੀ ਕਰਵਾ ਦਿਓ, ਤਾਂ ਮੈਂ ਇੱਥੇ ਵਾਅਦਾ ਕਰਕੇ ਗਈ ਸੀ ਕਿ ਬਹੁਤ ਜਲਦੀ ਇਹ ਹੋ ਜਾਊਗਾ। ਅੱਜ ਉਹ ਦਿਨ ਆ ਗਿਆ ਹੈ। ਅੱਜ 16,54,000 ਦੇ ਕਰੀਬ ਦੇ ਲਾਗਤ ਦੀ ਇਹ ਸੜਕ ਬਣਨ ਜਾ ਰਹੀ ਹੈ ਔਰ ਵਧੀਆ ਸੜਕ ਬਣੇਗੀ, ਤਾਂ ਕਿ ਜਿਵੇਂ ਤੁਸੀਂ ਕਿਹਾ ਵੀ ਅੰਦਰ ਤਾਂ ਸਵਰਗ ਸੀ ਤੇ ਬਾਹਰ ਨਰਕ ਸੀਗਾ, ਤਾਂ ਕਿ ਹੁਣ ਇਹ ਅੰਦਰੋਂ ਬਾਹਰੋਂ ਸਾਰੀ ਕਲੋਨੀ ਇਹ ਵਧੀਆ ਵਧੀਆ ਬਣ ਜੇ। ਔਰ ਵੈਸੇ ਤਾਂ ਸਾਰੀ ਕਲੋਨੀ ਭਰੀ ਭਰੀ ਹੈ, ਜਿਹੜੇ ਕੋਈ ਖਾਲੀ ਰਹਿ ਗਏ, ਹੁਣ ਲੋਕਾਂ ਦੀ ਇੱਥੇ ਲਾਈਨ ਲੱਗੂਗੀ ਵੀ ਅਸੀਂ ਲੈਣਾ ਜੀ, ਸਾਨੂੰ ਦਿਓ ਇਹ। ਮੇਰਾ ਕਹਿਣ ਦਾ ਮਤਲਬ ਹੈ ਕਿ ਬੜੀ ਦੇਰ ਤੋਂ ਮੰਗ ਸੀਗੀ, ਅੱਜ ਉਹ ਮੰਗ ਪੂਰੀ ਹੋ ਗਈ ਹੈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕੋ ਹੀ ਗੱਲ ਕਹੀ ਹੈ, ਪਹਿਲਾਂ ਉਹ ਕੰਮ ਕਰਾਓ ਜਿਹਦੇ ਨਾਲ ਆਮ ਬੰਦਾ ਸਫ਼ਰ ਕਰਦਾ ਹੈ। ਇਸ ਕਰਕੇ ਅਸੀਂ ਇਹੀ ਲੱਗੇ ਹੋਏ ਹਾਂ ਕਿ ਰਾਜਪੁਰੇ ਦੀ ਕੋਈ ਸੜਕ, ਕੋਈ ਗਲੀ, ਕੋਈ ਨਾਲੀ ਇੱਦਾਂ ਦੀ ਨਾ ਰਵੇ ਜਿਹਦੇ ਨਾਲ ਪਬਲਿਕ ਨੂੰ ਪਰੇਸ਼ਾਨੀ ਹੋਵੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਪੁਰਾਣੇ ਰਾਜਪੁਰੇ ਚ ਅੰਮ੍ਰਿਤ 2 ਦੇ ਤਹਿਤ ਸਾਰੀ ਪੀਣ ਵਾਲੇ ਪਾਣੀ ਦੀ ਨਵੀਂ ਪਾਈਪਲਾਈਨ ਪੈ ਰਹੀ ਹੈ, ਕਿਉਂਕਿ ਉੱਧਰੋਂ ਬੜੀਆਂ ਪ੍ਰੋਬਲਮ ਆਉਂਦੀਆਂ ਹੁੰਦੀਆਂ ਸੀ, ਬੜੀਆਂ ਕੰਪਲੇਂਟਾਂ ਆਉਂਦੀਆਂ ਸੀਗੀਆਂ ਕਿ ਜੀ ਗੰਦਾ ਪਾਣੀ ਆ ਰਿਹਾ, ਤਾਂ ਉਸ ਤੋਂ ਬਾਅਦ ਉਹ ਵੀ ਕੰਪਲੇਂਟ ਬਿਲਕੁਲ ਖਤਮ ਹੋ ਜੂਗੀ। ਹੁਣ ਵੀ ਅਸੀਂ ਕੁਝ ਦਿਨ ਪਹਿਲਾਂ ਕਰੋੜਾਂ ਦੇ ਮਤੇ ਪਾਸ ਕੀਤੇ ਹੈ, ਜਿਹੜੀਆਂ ਗਲੀਆਂ ਸੜਕਾਂ ਰਹਿ ਗਈਆਂ, ਉਹ ਵੀ ਜਲਦੀ ਕੰਮ ਸ਼ੁਰੂ ਹੋਣ ਵਾਲਾ ਹੈ।
ਮੈਡਮ, ਜਿਵੇਂ ਕਿ ਇਹ ਸੜਕ ਬਣਨ ਜਾ ਰਹੀ ਹੈ, ਇਸ ਤੋਂ ਬਾਹਰ ਵੀ ਜਿਹੜਾ ਹੈ ਬੜੀ ਪੁਰਾਣੀ ਮੰਗ ਹੈ ਲੋਕਾਂ ਦੀ, ਕਾਫੀ ਪਾਣੀ ਖੜਿਆ, ਮੈਂ ਵੀ ਸ਼ਾਇਦ ਤੁਹਾਡੇ ਧਿਆਨ ਦੇ ਵਿੱਚ ਲਿਆ ਸੀਗਾ, ਤੇ ਮੈਡਮ ਉਹਦਾ ਕੀ ਹੱਲ ਕਰਨ ਜਾ ਰਹੇ ਹੋ?
ਉਹਦਾ ਵੀ ਹੱਲ ਲੱਭ ਰਹੇ ਹਾਂ। ਕਈ ਵਾਰ ਉੱਥੇ ਪਟਵਾਇਆ, ਟਾਈਲਾਂ ਵੀ ਲਗਵਾਈਆਂ ਨੇ, ਪਰ ਇਹ ਕਲੋਨੀ ਦੇ ਸੀਵਰੇਜ ਦਾ ਪਾਣੀ ਉੱਥੇ ਜਾ ਰਿਹਾ। ਤਾਂ ਸੀਵਰੇਜ ਬੋਰਡ ਨੂੰ ਵੀ ਕਿਹਾ ਕਿ ਉਹਨਾਂ ਨੇ ਕੰਮ ਵੀ ਕਈ ਵਾਰ ਕੀਤਾ, ਬਟ ਉਹਨਾਂ ਨੂੰ ਪ੍ਰੋਪਰ ਸਮਝ ਨਹੀਂ ਆ ਰਹੀ ਕਿ ਇਹ ਪਾਣੀ ਕਿੱਥੋਂ ਆ ਰਿਹਾ। ਤਾਂ ਹੁਣ ਅਸੀਂ ਟੈਕਨੀਕਲ ਬੰਦਿਆਂ ਨਾਲ ਗੱਲ ਕੀਤੀ ਹੈ, ਜਲਦੀ ਉੱਥੇ ਵੀ ਕੰਮ ਸ਼ੁਰੂ ਹੋ ਜਾਏਗਾ।
ਮੈਡਮ,
ਇੱਕ ਮਿੰਟ ਜੀ।
ਵਿਰੋਧੀ ਕਾਫੀ ਘਬਰਾਏ ਹੋਏ ਆ। ਇਹ ਥੋੜ੍ਹੇ ਦਿਨ ਪਹਿਲਾਂ ਦੇਖਿਆ ਮਤੇ ਪਾਸ ਕੀਤੇ ਕਰੋੜਾਂ ਦੇ, ਵਿਰੋਧੀ ਬਹੁਤ ਘਬਰਾਏ ਹੋਏ ਆ। ਤੁਸੀਂ ਪ੍ਰੈਸ ਕਾਨਫਰੰਸ ਕਰਦੇ ਹੋ, ਉਸ ਤੋਂ ਬਾਅਦ ਸ਼ਾਸਤਰੀ ਦਾ ਬਿਆਨ ਆਉਂਦਾ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਨਾ ਤਾਂ ਕਿਸੇ ਨੂੰ ਘਬਰਾਹਟ ਪੈਦਾ ਕਰਨੀ ਹੈ, ਮੈਂ ਕੰਮ ਕਰਨੇ ਹੈ। ਉਸ ਦਿਨ ਕਰੋੜਾਂ ਦੇ ਮਤੇ ਸੀਗੇ ਔਰ ਇਹਨਾਂ ਲੋਕਾਂ ਨੇ ਡਰਾਮਾ ਕੀਤਾ। ਜੇ ਪੁਲਿਸ ਨੇ ਇੰਨਾ ਪੁੱਛ ਲਿਆ ਜੀ ਤੁਸੀਂ ਕੌਣ ਹੋ, ਕੌਣ ਹੈ ਜਿਹੜੇ ਅੰਦਰ ਜਾ ਰਹੇ ਹੋ, ਤਾਂ ਇਹ 'ਚ ਕੀ ਗਲਤੀ ਹੋ ਗਈ? ਅਸੀਂ ਮੰਨ ਲਓ ਸੀਐਮ ਹਾਊਸ ਜਾਂਦੇ ਹਾਂ ਤਾਂ ਸਾਨੂੰ ਵੀ ਰੋਕਿਆ ਜਾਂਦਾ ਜੇ ਆਪਣਾ ਨਾਮ ਲਿਖਵਾ ਦਿਓ, ਤਾਂ ਉਹ 'ਚ ਕੀ ਗਲਤੀ ਹੋ ਗਈ? ਜੇ ਅਸੀਂ ਕਹੀਏ ਮੈਂ ਇੱਕ ਐਮਐਲਏ ਹਾਂ ਤੇ ਸਾਨੂੰ ਕਿਉਂ ਪੁੱਛਿਆ? ਇੱਕ ਉਸ ਦਿਨ ਇਹ ਸੀਗਾ ਕਿ ਇੱਥੇ ਮਾਹੌਲ ਖਰਾਬ ਕੀਤਾ ਜਾਊ, ਕਿਉਂਕਿ ਕਾਫੀ ਦੇਰ ਤੋਂ ਤੁਸੀਂ ਵੀ ਦੇਖਦੇ ਹੋ ਜਦੋਂ ਮੀਟਿੰਗਾਂ ਹੁੰਦੀਆਂ, ਕੋਈ ਧਰਨੇ ਲਵਾਤੇ, ਕੋਈ ਬਾਹਰਲੇ ਲੋਕ ਆ ਗਏ। ਉਦੋਂ ਸਟ੍ਰਿਕਟਲੀ ਇਹ ਸੀ ਕਿ ਓਨਲੀ ਐਮਸੀ ਅੰਦਰ ਜਾਣ ਤਾਂ ਕਿ ਅਸੀਂ ਬੈਠ ਕੇ ਜੋ ਪਬਲਿਕ ਦੇ ਕਰੋੜਾਂ ਦੇ ਮਤੇ ਹੈ ਉਹ ਪਾਸ ਕਰੀਏ। ਤਾਂ ਅਸੀਂ ਉਹੀ ਮਤੇ ਪਾਸ ਕੀਤੇ ਆ ਅਕੋਰਡਿੰਗ ਟੂ ਐਕਟ, ਉਵੇਂ ਚੇਅਰਮੈਨ ਚੁਣੇ ਆ ਤੇ ਉਵੇਂ ਹੀ ਮਤੇ ਪਾਸ ਹੋਏ ਆ ਔਰ ਲੋਕਾਂ ਦੇ ਜਿਹੜੇ ਕੰਮ ਪਾਸ ਹੋਏ ਆ ਉਹ ਜਲਦੀ ਹੀ ਕੰਮ ਸ਼ੁਰੂ ਹੋ ਜਾਣਗੇ। ਮੈਂ ਪਹਿਲਾਂ ਵੀ ਕਿਹਾ, ਮੈਂ ਨਾ ਕਿਸੇ ਨਾਲ ਲੜਨ ਆਈ ਹਾਂ, ਨਾ ਕਿਸੇ ਨਾਲ ਮੇਰੀਆਂ ਕੋਈ ਦੁਸ਼ਮਣੀ ਹੈ, ਮੈਂ ਕੰਮ ਕਰਨ ਆਈ ਹਾਂ। ਹਾਂ, ਜਿਹੜਾ ਮੇਰੇ ਕੰਮਾਂ 'ਚ ਰੁਕਾਵਟ ਬਣੂਗਾ ਉਹ ਫਿਰ ਤੁਸੀਂ ਆਪੇ ਦੇਖ ਲਓ, ਉਹਨੂੰ ਘਬਰਾਹਟ ਪੈਦਾ ਹੋਊਗੀ ਜਾਂ ਕੀ ਹੋਊਗਾ। ਮੈਂ ਕਿਸੇ ਨਾਲ ਲੜਨਾ ਨਹੀਂ ਹੈ, ਮੈਂ ਆਪਦੇ ਕੰਮ ਕਰਨੇ ਆ।
ਮੈਡਮ, ਵਿਰੋਧੀ ਇਹ ਵੀ ਗੱਲਾਂ ਕਰ ਰਹੇ ਆ, ਜਿਸ ਦਿਨ ਦਾ ਤੁਸੀਂ ਕਾਲਜ ਦੇ ਵਿੱਚ ਪ੍ਰਧਾਨ ਬਣਾਇਆ ਹੈ, ਲੜਕੀਆਂ ਨੂੰ ਵੀ ਉੱਚ ਅਹੁਦਿਆਂ 'ਤੇ ਬਿਠਾਇਆ ਤੁਸੀਂ, ਉਹ ਵੀ ਇਸ ਚੀਜ਼ ਨੂੰ ਲੈ ਕੇ ਕਹਿ ਰਹੇ ਕਿ 13 ਸਾਲ ਬਾਅਦ ਜਿਹੜਾ ਹੈਗਾ ਮੈਡਮ ਨੇ ਦੁਬਾਰਾ ਤੋਂ ਜਿਹੜਾ ਹੈ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਮੈਡਮ ਕੀ ਜਵਾਬ ਦੇਣਾ ਚਾਹੋਗੇ?
ਦੇਖੋ, ਮੈਡਮ ਦਾ ਮਾਹੌਲ ਜਿਹੜਾ ਮੈਂ ਆਈ ਹਾਂ ਜਦੋਂ ਦੀ, ਉਦੋਂ ਦਾ ਸ਼ਹਿਰ ਦਾ ਮਾਹੌਲ ਤੁਸੀਂ ਪੱਤਰਕਾਰ ਹੋ, ਤੁਹਾਨੂੰ ਜ਼ਿਆਦਾ ਪਤਾ ਹੈ। ਪਹਿਲਾਂ ਸ਼ਹਿਰ ਦੇ ਮਾਹੌਲ ਕੀ ਸੀ ਤੇ ਹੁਣ ਕੀ ਹੈ। ਕਾਲਜ 'ਚ ਬੱਚੇ ਸਾਡੇ ਕੋਲ ਇਕੱਠੇ ਹੋ ਕੇ ਆਏ ਕਿ ਜੀ ਸਾਡੀ ਜੇ ਕੋਈ ਮੰਗ ਹੈ, ਸਾਡੀ ਕੋਈ ਸੁਣਦਾ ਹੀ ਨਹੀਂ, ਸਾਡੀ ਵੀ ਕੋਈ ਐਸੋਸੀਏਸ਼ਨ ਬਣਾਈ ਜਾਏ। ਔਰ ਰਾਜਪੁਰਾ 'ਚ ਮੈਨੂੰ ਲੱਗਦਾ ਪਹਿਲੀ ਵਾਰ ਹੈ ਕਿ ਲੜਕੀਆਂ ਅੱਗੇ ਆਈਆਂ ਕਿ ਅਸੀਂ ਕੋਈ ਲੜਕੀਆਂ ਦੀ ਮੰਗਾਂ ਹੈਗੀਆਂ, ਅਸੀਂ ਜਾਂਦੇ ਹਾਂ, ਸਾਡੀ ਕੋਈ ਨਹੀਂ ਸੁਣਦਾ, ਤਾਂ ਸਾਡੀ ਇੱਥੇ ਇੱਕ ਯੂਨੀਅਨ ਬਣਾਈ ਜਾਵੇ, ਤਾਂ ਉਹ ਬਣਾਈ ਹੈ। ਇਹਦੇ ਨਾਲ ਕੋਈ ਮਾਹੌਲ ਨਹੀਂ ਖਰਾਬ ਹੁੰਦਾ। ਹਾਂ, ਜੇ ਕੋਈ ਮਾਹੌਲ ਖਰਾਬ ਹੋਊਗਾ, ਪੁਲਿਸ ਹੈਗੀ ਹੈ, ਦੇਖੂਗੀ। ਸਟੂਡੈਂਟ ਆਮ ਘਰਾਂ ਦੇ ਬੱਚੇ ਹੈ, ਕੋਈ ਉਹ ਬਾਹਰੋਂ ਨਹੀਂ ਆਏ, ਕੋਈ ਗੁੰਡੇ ਨਹੀਂ ਇੱਥੇ ਆਏ ਰਾਜਪੁਰੇ 'ਚ। ਆਮ ਘਰਾਂ ਦੇ ਬੱਚੇ ਜਿਹੜੇ ਕਾਲਜ 'ਚ ਪੜ੍ਹ ਰਹੇ ਹੈ, ਉਹਨਾਂ ਨੇ ਇੱਕ ਯੂਨੀਅਨ ਬਣਾਈ ਹੈ ਆਪਦੀਆਂ ਮੰਗਾਂ ਬਣਾਉਣ ਲਈ।
ਬੇਟੇ ਦਾ ਜਨਮ ਦਿਨ ਕਿਸ ਤਰ੍ਹਾਂ ਮਨਾ ਰਹੇ ਹੋ ਅੱਜ?
ਅੱਜ ਬੇਟਾ ਹੁਣ ਪਹਿਲਾਂ ਨਲਾਸ 'ਚ ਰੁਦਰਾਭਿਸ਼ੇਕ ਕਰਵਾ ਕੇ ਆਇਆ, ਹੁਣ ਖਾਟੂ ਜੀ ਜਾਊਗਾ। ਉਹਦਾ ਧਿਆਨ ਹੀ ਰੱਬ ਵੱਲ ਹੈਗਾ, ਉਹ ਆਪਦੇ ਢੰਗ ਨਾਲ ਬਰਥਡੇ ਮਨਾਉਂਦਾ ਹਰ ਸਾਲ, ਔਰ ਹੁਣ ਵੀ ਮਨਾਏਗਾ।
ਮੈਡਮ, ਇਹਨਾਂ ਦਾ ਬੜਾ ਵੱਡਾ ਕੰਮ ਹੋਇਆ, ਇਹਨਾਂ ਨਾਲ ਵੀ ਗੱਲ ਕਰ ਲਈਏ ਕਿ ਕਿੰਨੀ ਦੇਰ ਦੀ ਮੰਗ ਜਿਹੜੀ ਹੈ ਤੁਹਾਡੀ ਅੱਜ ਮੈਡਮ ਵੱਲੋਂ ਪੂਰੀ ਕੀਤੀ ਹੈ? ਸੜਕ ਕਾਫੀ ਪੁਰਾਣੀ ਹੈ, ਜਦ ਦਾ ਮਧੂਬਨ ਬਣਿਆ ਮੇਰੇ ਖਿਆਲ ਸੜਕ ਮੇਰੇ ਹਿਸਾਬ ਨਾਲ ਸਹੀ ਨਹੀਂ ਬਣੀ।
सर, हमने तो यहाँ पे आए हुए 5 साल हो गए, मतलब तो हम तो शुरू से ही चाहते थे कि ये सब बने और स्पेशली thanks for ma'am, तो उसके लिए हम मैम का बहुत बहुत आभार है कि मैम ने हमारी ये डिमांड्स मतलब बहुत जल्दी ही वो की है और सड़क बनवाई।
ਹਾਂਜੀ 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 ਹੋਰ ਵੀ ਕੋਈ ਡਿਮਾਂਡ ਹੈ ਤੁਹਾਡੀ?
अब ये हाँ।
ਕੋਈ ਹੋਰ ਡਿਮਾਂਡ?
हाँ जी, बस ये थोड़ा सा एक दीवार।
ਹਾਂਜੀ, ਕੀ ਡਿਮਾਂਡ
एक जो एक सड़क रह गई है बीच में बनने, दो सड़कें रह गई हैं, वो चाह रहे हैं कि वो भी कंप्लीट हो जाए ताकि पूरी कॉलोनी एक जैसी लगे और साफ सुथरी लगे। अभी एक पोर्शन ऐसा लगता है बिल्कुल ही रिजेक्टेड सा हुआ हुआ और फ्रंट रोड बन रही है तो उससे बहुत अच्छी बन जाएगी हमारी कॉलोनी और भी
ਤੁਹਾਡੀ ਕੋਈ ਡਿਮਾਂਡ?
ਨਹੀਂ, ਡਿਮਾਂਡ ਇਹੀ ਹੈ ਜੀ ਜਿਹੜੀ ਮੈਡਮ ਨੇ ਦੱਸਿਆ ਹੈ ਕਿ ਜਿਹੜੀ ਸਾਈਡ ਦੀ ਦੋ ਰੋਡਸ ਹੈ ਨਾ ਜੀ, ਉਹ ਰਹਿ ਗਈਆਂ ਹੈ।
ਹਾਂਜੀ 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 ਹਾਂਜੀ
ਇੱਕ ਤਾਂ ਉਹ ਬਣ ਜਾਏ, ਇੱਕ ਸਾਡੀ ਨਾ ਬਾਉਂਡਰੀ ਵਾਲ ਹੈ ਬਾਹਰ ਦੀ।
ਹਾਂਜੀ ਹਾਂਜੀ ਜਿਹੜੀ ਰੇਲਵੇ ਲਾਈਨ ਤੋਂ ਚੋਰੀ ਵੀ ਹੋਈ ਸੀ ਪਿੱਛੇ ਜੇ।
ਅਗਰ ਉਹ ਬਾਉਂਡਰੀ ਵਾਲ ਜਿਹੜੀ ਨਹੀਂ, ਚੋਰੀ ਬਹੁਤ ਹੋ ਰਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਹਾਂ, ਹੁਣ ਤਾਂ ਬਹੁਤ ਜ਼ਿਆਦਾ ਚੋਰ ਕ੍ਰੋਸ ਕਰ ਰਹੇ ਹੈ।
ਹਾਂਜੀ, ਹਾਂਜੀ।
ਪਿੱਛੇ ਮੰਦਰ ਦਾ ਗੱਲਾ ਵੀ ਚੱਕ ਲੈ ਗਏ ਤੇ ਉਸ ਚੀਜ਼ ਨੂੰ ਅਗਰ ਕੋਈ ਦੀਵਾਰ ਉੱਚੀ ਕਰਾਉਣ ਚ ਕੋਈ ਗਵਰਨਮੈਂਟ ਵੀ ਹੈਲਪ ਹੋ ਜਾਏ।
ਮੈਡਮ ਤੋਂ ਪੁੱਛ ਲੈਂਦੇ ਮੈਡਮ।
ਬਿਲਕੁਲ ਜੀ, ਬਿਲਕੁਲ। ਜਿਹੜੀਆਂ ਦੋ ਸੜਕਾਂ ਰਹਿ ਗਈਆਂ, ਉਹ ਵੀ ਬਹੁਤ ਜਲਦੀ ਪੂਰੀਆਂ ਹੋਣਗੀਆਂ, ਜਲਦੀ ਬਣ ਜਾਣਗੀਆਂ ਔਰ ਬਹੁਤ ਜਲਦੀ ਅਸੀਂ ਜਿਹੜੀ ਖਰਾਜਪੁਰ ਨੂੰ ਰੋਡ ਜਾਂਦੀ ਹੈ, ਇਹਦਾ ਬਹੁਤ ਬੁਰਾ ਹਾਲ ਹੈ। ਮੈਨੂੰ ਲੱਗਦਾ ਇਹ ਵੀ 1000 ਕਰੋੜ ਚ ਨਹੀਂ ਆਈ ਸੀਗੀ ਤੇ ਉਹ ਸੜਕ ਵੀ ਅਸੀਂ ਜਲਦੀ 5-4 ਦਿਨਾਂ ਚ ਉਹਦੀ ਵੀ ਸ਼ੁਰੂਆਤ ਕਰਨ ਜਾ ਰਹੇ
ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਸਾਡੇ ਇੱਥੇ ਬਾਹਰ ਨਾ ਚੋਰਾਂ ਦਾ ਬਹੁਤ ਬੁਰਾ ਹਾਲ ਹੈ। ਕੋਈ ਲੇਡੀਜ਼ ਬਾਹਰ ਨਹੀਂ ਜਾ ਸਕਦੀ। ਸਵੇਰੇ 9 ਵਜੇ, 9 ਵਜੇ ਸਵੇਰੇ ਲੇਡੀਜ਼ ਨੂੰ ਹੱਥ ਪਾ ਲਿਆ ਗਿਆ, ਉਹਦਾ ਕੜਾ ਤੇ ਚੈਨ ਦੇ ਦੋ ਮਤਲਬ ਖਿੱਚਣ ਵਾਸਤੇ। ਰਾਤ ਨੂੰ ਅਸੀਂ 6 ਵਜੇ ਤੋਂ ਬਾਅਦ ਇੱਥੋਂ ਬਾਹਰ ਨਹੀਂ ਜਾ ਸਕਦੇ। ਮੈਡਮ, ਪਲੀਜ਼ ਇਸ ਵੱਲ ਥੋੜ੍ਹਾ ਧਿਆਨ।
ਪੀਸੀਆਰ ਦੀ ਡਿਊਟੀ ਲੱਗਣੀ ਚਾਹੀਦੀ।
ਕੁਝ ਸਪੈਸ਼ਲ ਦੇਖੋ, ਬਹੁਤ ਬੁਰਾ ਹਾਲ ਹੈ।
ਪੀਸੀਆਰ ਦੀ ਡਿਊਟੀ ਲਗਵਾ
ਰੋਡ ਦੇ ਉੱਤੇ, ਕਿਉਂਕਿ ਰਾਤ ਨੂੰ ਜਿਵੇਂ ਹਨੇਰਾ ਹੁੰਦਾ ਹੈ, 1-2 ਵਜੇ ਦਾ ਟਾਈਮ ਹੁੰਦਾ, ਤਾਂ ਉਰੇ ਜਿਹੜੇ ਹੈ ਕੁਝ ਬਦਮਾਸ਼ ਲੋਕ।
ਅਸੀਂ ਆਪਣੇ ਬੱਚਿਆਂ ਨੂੰ ਬਾਹਰ ਨਹੀਂ ਕੱਢ ਸਕਦੇ 6 ਵਜੇ ਤੋਂ ਬਾਅਦ।
ਇੱਥੇ ਪੀਸੀਆਰ ਦੀ ਡਿਊਟੀ ਲਗਵਾ ਦਿੰਦੇ। ਮੈਂ ਅੱਜ ਹੀ ਡੀਐਸਪੀ ਸਾਹਿਬ ਨੂੰ ਬੁਲਾ ਕੇ ਤੁਹਾਡੇ ਕੋਲ ਹੀ ਭੇਜਦੀ ਹਾਂ। ਡੀਐਸਪੀ ਸਾਹਿਬ ਤੁਹਾਨੂੰ ਮਿਲ ਲੈਣਗੇ ਜਾਂ ਤੁਸੀਂ ਜਾ ਕੇ ਮਿਲ ਲਓ ਤੇ ਉਹਨਾਂ ਨੂੰ ਮੈਂ ਕਹਿੰਦੀ ਹਾਂ ਕਿ ਜਲਦੀ ਇਸ ਦਾ ਵੀ ਹੱਲ ਕੀਤਾ ਜਾਵੇ।
ਸੋ ਤੁਰੰਤ ਕਾਰਵਾਈ। ਸੋ ਹਾਂਜੀ।
एक्चुअली जब मैडम ने काम शुरू किया था यहाँ पे, हमारी अंदर वाली चौड़ी वाली रोड पहले उन्होंने बनाई, उस समय यहाँ के रेट 18,000 रुपये चल रहे थे, आज रेट 40,000 हो गए हैं। वो मैडम की कृपा है।
मैडम की कृपा है।
अंदर वाली सारी रोडें इन्होंने बना दी। पहले हमारी चौड़ी रोड बनाई, फिर सारी गलियां बना दी, अब हमारी बाहर की रोड भी है और अगले 6 महीने में 10,000 रेट और अप्रिशिएट होने वाले हैं। तो रियली बहुत बहुत thank, धन्यवाद, शुक्रिया मैडम का कि जो उन्होंने कॉलोनी का 360 विकास किया है। बहुत बहुत धन्यवाद।
ਹਾਂਜੀ।
सर, ਐਵੇਂ है, हमारे कॉलोनी में जितने पार्क है ना, इसके अंदर लाइट्स का अरेंजमेंट होना चाहिए। हम दशमेश कॉलोनी जाते हैं, इधर उधर जाते हैं, बहुत भरपूर। यहाँ लाइट नहीं है। लाइन से कोई भी आ सकता है, यहाँ लाइट होनी चाहिए। तो आप इनको एक मिनट कहेंगे तो ना।
ਮੈਡਮ, ਲਾਈਟ ਦੀ ਸਮੱਸਿਆ ਹੈਗੀ।
लाइट की जो पार्कों में लाइट की प्रॉब्लम है, लाइट बिल्कुल नहीं
आप हमें लिख के दे दीजिए। ईओ साहब खड़े हैं, कौन से पार्कों में है दिक्कत, कल से शुरू हो जाएगा काम। कल से, ज़्यादा लंबा नहीं, कल से।
ਸੋ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਲਗਾਤਾਰ ਲੋਕੀ ਤਾਲੀਆਂ ਮਾਰ ਰਹੇ ਤੇ ਲੋਕੀ ਜਿਹੜੇ ਹੈ ਕੰਮਾਂ ਦੀ ਸਰਾਹਨਾ ਵੀ ਕਰ ਰਹੇ ਹੈ। ਸੋ ਜਿਹੜੀਆਂ ਜਿਹੜੀਆਂ ਪ੍ਰੋਬਲਮਸ ਹੋਰ ਹੈਗੀਆਂ, ਉਹਨਾਂ ਨੇ ਲਗਾਤਾਰ ਮੈਡਮ ਨੂੰ ਦੱਸਿਆ ਤੇ ਮੈਡਮ ਨੇ ਮੌਕੇ ਤੇ ਵੀ ਜਿਹੜਾ ਹੈ ਨਾਲ ਦੀ ਨਾਲ ਜਿਹੜਾ ਉਹਨਾਂ ਦਾ ਹੱਲ ਕਰਨ ਦਾ ਜਿਹੜਾ ਹੈ ਵਾਅਦਾ ਲੋਕਾਂ ਨੂੰ ਕੀਤਾ। ਤੇ ਮਧੂਬਨ ਦੇ ਲੋਕ ਜਿਹੜੇ ਅੱਜ ਬੜੇ ਖੁਸ਼ ਹੈ ਕਿ ਕਾਫੀ ਪੁਰਾਣਾ ਕੋਡ ਜਿਹੜਾ ਹੈ ਸੜਕਾਂ ਦਾ, ਉਹ ਲਗਾਤਾਰ ਜਿਹੜਾ ਹੈ ਉਹ ਜਾਲ ਵਿਛ ਰਿਹਾ ਹੈ ਸੜਕਾਂ ਦਾ ਤੇ ਮਧੂਬਨ ਦਾ ਰੂਪ ਰੰਗ ਜਿਹੜਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਹੀ ਨਜ਼ਰ ਆਏਗਾ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।